ਹੈ, ਜਿਹੜੀ ਸਿੱਟ ਹੈ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ, ਜਿਹੜੀ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਉਸ ਦੇ ਮੁਖੀ ਪ੍ਰਬੋਧ ਕੁਮਾਰ ਹੀ ਬਣੇ ਰਹਿਣਗੇ। ਵੱਡੀ ਖਬਰ ਹੈ ਕਿਉਂਕਿ ਹਾਈ ਕੋਰਟ ਨੇ ਪ੍ਰਬੋਧ ਕੁਮਾਰ ਨੂੰ ਮੁੜ ਤੋਂ ਇਸ ਜਾਂਚ ਟੀਮ ਦਾ ਹੈੱਡ ਬਣਾ ਦਿੱਤਾ ਹੈ। 31 ਜਨਵਰੀ ਨੂੰ ਪ੍ਰਬੋਧ ਕੁਮਾਰ ਦੀ ਰਿਟਾਇਰਮੈਂਟ ਹੈ, ਪਰ ਇਸ ਦੇ ਬਾਵਜੂਦ ਹਾਈ ਕੋਰਟ ਦੇ ਵੱਲੋਂ ਕਿਹਾ ਗਿਆ ਹੈ ਕਿ ਪ੍ਰਬੋਧ ਕੁਮਾਰ ਹੀ ਇਸ ਟੀਮ ਦੀ ਅਗਵਾਈ ਕਰਨਗੇ ਤੇ ਜਾਂਚ ਜਾਰੀ ਰੱਖਣ ਦੇ ਆਦੇਸ਼ ਦਿੱਤੇ ਗਏ ਨੇ। ਦੱਸ ਦਈਏ ਕਿ ਕੱਲ ਨੂੰ ਪ੍ਰਬੋਧ ਕੁਮਾਰ ਦੀ ਰਿਟਾਇਰਮੈਂਟ ਹੈ 31 ਜਨਵਰੀ ਨੂੰ। ਹਾਲਾਂਕਿ ਚਰਚਾ ਇਹ ਸੀ ਕਿ ਤਿੰਨ ਨਾਮ ਜਿਹੜੇ ਨੇ ਮੰਗੇ ਗਏ ਸੀ ਇਸ ਮਾਮਲੇ ਦੇ ਵਿੱਚ, ਚਰਚਾ ਇਹ ਵੀ ਸੀ ਕਿ ਸ਼ਾਇਦ ਸਿੱਟ ਦਾ ਮੁਖੀ ਬਦਲਿਆ ਜਾ ਸਕਦਾ, ਪਰ ਅਜਿਹਾ ਨਹੀਂ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਪ੍ਰਬੋਧ ਕੁਮਾਰ ਹੀ ਇਸ ਜਾਂਚ ਟੀਮ ਦੀ ਅਗਵਾਈ ਕਰਨਗੇ, ਉਹੀ ਮੁਖੀ ਹੋਣਗੇ ਤੇ ਉਹੀ ਜਾਂਚ ਅੱਗੇ ਵੀ ਕਰਨਗੇ। ਪੂਰਾ ਮਾਮਲਾ ਵੀ ਦੱਸ ਦਿੰਦੇ ਹਾਂ। lawrence bishnoi ਦੀ ਇੰਟਰਵਿਊ ਹੋਈ ਸੀ ਜਿਸ ਦੇ ਵਿੱਚ ਕਈ ਮੁਲਾਜ਼ਮਾਂ ਤੇ ਵੀ ਗਾਜ਼ ਡਿੱਗੀ ਸੀ ਤੇ dsp ਗੁਰਸ਼ੇਰ ਸਿੰਘ ਸੰਧੂ ਨੂੰ ਬਰਖਾਸਤ ਤੱਕ ਕਰ ਦਿੱਤਾ ਗਿਆ ਸੀ। lawrence bishnoi ਦੀਆਂ ਦੋ ਇੰਟਰਵਿਊ ਹੁੰਦੀਆਂ ਨੇ, ਇੱਕ ਰਾਜਸਥਾਨ ਦੇ ਵਿੱਚ, ਇੱਕ ਪੰਜਾਬ ਦੇ ਵਿੱਚ, ਤੇ ਇਸ ਸੱਚ ਨੂੰ ਸਾਹਮਣੇ ਲਿਆਂਦਾ ਸੀ ਪ੍ਰਬੋਧ ਕੁਮਾਰ ਦੇ ਵੱਲੋਂ। ਉਹੀ ਇਸ ਸਿੱਟ ਦੀ ਅਗਵਾਈ ਕਰ ਰਹੇ ਸੀ। ਹਾਈ ਕੋਰਟ ਦੇ ਵੱਲੋਂ ਹੀ ਇਸ ਸਿੱਟ ਦਾ ਗਠਨ ਕੀਤਾ ਗਿਆ ਸੀ ਜਿਸ ਦੀ ਅਗਵਾਈ ਪ੍ਰਬੋਧ ਕੁਮਾਰ ਨੂੰ ਸੌਂਪੀ ਗਈ ਸੀ ਤੇ ਉਹਨਾਂ ਨੇ ਹੀ ਇਹ ਗੱਲ ਜਗ ਜ਼ਾਹਿਰ ਕੀਤੀ ਆਪਣੀ ਟੀਮ ਦੇ ਵੱਲੋਂ ਜੋ ਜਾਂਚ ਕੀਤੀ ਗਈ ਜਾਂਚ ਰਿਪੋਰਟ ਦੇ ਵਿੱਚ ਕਿ lawrence bishnoi ਦੀ ਇੰਟਰਵਿਊ ਖਰੜ ਦੇ CIA staff ਦੇ ਵਿੱਚ ਹੋਈ ਤੇ ਕਈ ਅਧਿਕਾਰੀ ਜਿਹੜੇ ਇਸ ਦੇ ਲਈ ਜ਼ਿੰਮੇਵਾਰ ਸੀ ਉਹਨਾਂ ਖਿਲਾਫ ਕਾਰਵਾਈ ਵੀ ਹੋਈ। dsp ਗੁਰਸ਼ੇਰ ਸਿੰਘ ਸੰਧੂ ਨੂੰ ਬਰਖਾਸਤ ਤੱਕ ਕਰ ਦਿੱਤਾ ਗਿਆ। ਪਰ ਹੁਣ ਜੋ ਅਪਡੇਟ ਹੈ ਇਸ ਖਬਰ ਦੇ ਵਿੱਚ ਉਹ ਇਹ ਹੈ ਕਿ ਜਿਹੜੀ ਸਿੱਟ ਹੈ, ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਇਸ ਦੀ ਬਣਾਈ ਗਈ ਸੀ ਲਾਰੈਂਸ ਦੀ ਇੰਟਰਵਿਊ ਦੇ ਮਾਮਲੇ ਦੇ ਵਿੱਚ, ਉਸ ਦੀ ਅਗਵਾਈ ਪ੍ਰਬੋਧ ਕੁਮਾਰ ਹੀ ਕਰਦੇ ਰਹਿਣਗੇ, ਉਸ ਦੇ ਹੈੱਡ ਪ੍ਰਬੋਧ ਕੁਮਾਰ ਹੀ ਬਣੇ ਰਹਿਣਗੇ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਨੇ। ਹਾਲਾਂਕਿ ਕੱਲ ਨੂੰ 31 ਜਨਵਰੀ ਨੂੰ ਪ੍ਰਬੋਧ ਕੁਮਾਰ ਨੇ ਰਿਟਾਇਰ ਹੋਣਾ, ਪਰ ਹਾਈ ਕੋਰਟ ਦੇ ਵੱਲੋਂ ਪ੍ਰਬੋਧ ਕੁਮਾਰ ਨੂੰ ਹੀ ਜਾਂਚ ਜਾਰੀ ਰੱਖਣ ਦੇ ਆਦੇਸ਼ ਦਿੱਤੇ ਗਏ ਨੇ। ਖਰੜ CIA ਦੇ ਵਿੱਚ lawrence bishnoi ਦਾ ਇੰਟਰਵਿਊ ਹੋਇਆ ਸੀ ਤੇ ਉਸ ਮਾਮਲੇ ਦੇ ਵਿੱਚ ਕਈ ਪੁਲਿਸ ਮੁਲਾਜ਼ਮਾਂ ਤੇ ਗਾਜ਼ ਡਿੱਗੀ, ਖਾਸ ਕਰ dsp ਗੁਰਸ਼ੇਰ ਸਿੰਘ ਸੰਧੂ ਨੂੰ ਬਰਖਾਸਤ ਤੱਕ ਕਰ ਦਿੱਤਾ ਗਿਆ, ਡਿਸਮਿਸ ਕਰ ਦਿੱਤਾ ਗਿਆ। ਹਾਲਾਂਕਿ ਉਸ ਮਾਮਲੇ ਦੇ ਵਿੱਚ ਵੀ ਸੁਣਵਾਈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਰੀ ਆ, ਪਰ ਇਸੇ ਦੇ ਵਿਚਾਲੇ ਕਿਉਂਕਿ ਪ੍ਰਬੋਧ ਕੁਮਾਰ ਜਿਹੜੇ ਨੇ ਉਹ ਰਿਟਾਇਰ ਹੋ ਰਹੇ ਸੀ ਤਾਂ ਇਹ ਗੱਲ ਸਾਹਮਣੇ ਆ ਰਹੀ ਸੀ ਕਿ ਸ਼ਾਇਦ ਇਸ ਸਿੱਟ ਦੀ ਜੋ ਹੈੱਡ ਨੇ, ਜੋ ਮੁਖੀ ਨੇ, ਉਹ ਚੇਂਜ ਕਰ ਦਿੱਤੇ ਜਾਣਗੇ। ਪਰ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਪ੍ਰਬੋਧ ਕੁਮਾਰ ਨੂੰ ਹੀ ਹੈੱਡ ਬਣਾਇਆ ਤੇ ਜਾਂਚ ਜਾਰੀ ਰੱਖਣ ਦੇ ਆਦੇਸ਼ ਦਿੱਤੇ ਨੇ। ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਉਮੇਸ਼, ਵੱਡਾ ਅਪਡੇਟ, ਕਿਉਂਕਿ ਜਿਸ ਢੰਗ ਦੇ ਨਾਲ lawrence bishnoi interview ਮਾਮਲੇ ਦੇ ਵਿੱਚ ਪ੍ਰਬੋਧ ਕੁਮਾਰ ਦੀ ਅਗਵਾਈ ਦੇ ਵਿੱਚ ਸਿੱਟ ਬਣਾਈ ਗਈ ਸੀ, ਹੁਣ ਵੀ ਹਾਈ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਉਹੀ ਇਸ ਸਿੱਟ ਦੀ ਅਗਵਾਈ ਕਰਨਗੇ ਤੇ ਜਾਂਚ ਅੱਗੇ ਵਧਾਉਣਗੇ। ਕੀ ਕੁਝ ਹੋਇਆ ਅੱਜ ਦੀ ਸੁਣਵਾਈ ਦੇ ਵਿੱਚ? ਜੀ
ਪੈਨਲ ਮੰਗਿਆ ਸੀਗਾ ਕਿ ਜਿਹੜੇ ਸੈਂਟਰ ਤੋਂ ਇੰਪੈਨਲਡ ਨੇ, ਤਾਂ ਉਹਦੇ ਵਿੱਚ ਪ੍ਰਬੋਧ ਕੁਮਾਰ ਸਿਰਫ ਇੱਕੋ ਡੀਜੀ ਨੇ ਜਿਹੜੇ ਸੈਂਟਰ ਤੋਂ ਇੰਪੈਨਲਡ ਨੇ, ਬਾਕੀ ਏਡੀਜੀਪੀ ਤੇ ਬਾਕੀ ਰੈਂਕ ਤੇ ਸੀਗੇ। ਤੇ ਅੱਜ ਕੋਰਟ ਨੇ ਪ੍ਰਬੋਧ ਕੁਮਾਰ ਵੀ ਪੇਸ਼ ਹੋਏ ਥਰੂ ਵੀਸੀ, ਉਹ ਵੀ ਥਰੂ ਵੀਸੀ ਜੁੜੇ ਸੀਗੇ ਕੋਰਟ ਨਾਲ। ਤਾਂ ਕੋਰਟ ਨੇ ਇੱਕ ਪ੍ਰੋਪਰ ਵੇ ਚ ਪੁੱਛਿਆ ਕਿ ਪ੍ਰਬੋਧ ਕੁਮਾਰ ਹੀ ਕੰਟੀਨਿਊ ਕਰਨਗੇ ਔਰ ਉਹਨਾਂ ਨੂੰ ਦੱਸਿਆ ਗਿਆ ਕਿ ਤੁਸੀਂ ਕੰਟੀਨਿਊ ਕਰ ਰਹੇ ਹੋ ਔਰ ਉਹਨਾਂ ਦੀ ਸ਼ਰਤਾਂ, ਯਾਨੀ ਕਿ ਕਿਉਂਕਿ ਉਹ ਰਿਟਾਇਰ ਹੋ ਰਹੇ ਨੇ ਔਰ ਰਿਟਾਇਰ ਹੋਣ ਤੋਂ ਬਾਅਦ ਉਹਨਾਂ ਦਾ ਆਨਰੇਰੀਅਮ ਜਿਹੜਾ ਹੋਏਗਾ, ਕਿਵੇਂ ਹੋਏਗਾ, ਪ੍ਰੋਪਰ ਸਿਕਿਉਰਿਟੀ ਕਵਰ ਜਿਹੜਾ ਪਹਿਲਾਂ ਸੀਗਾ, ਗੱਡੀਆਂ ਜਿਹੜੀ ਸੀਗੀਆਂ ਤੇ ਪਲੱਸ ਸਟਾਫ ਤੇ ਪਲੱਸ ਇੱਕ ਆਫਿਸ ਦਾ ਜਿਹੜਾ ਹੈਗਾ, ਕਿਉਂਕਿ ਰਿਟਾਇਰਮੈਂਟ ਤੋਂ ਬਾਅਦ ਇੱਕ ਸਾਰਾ ਇਹ ਚੀਜ਼ਾਂ ਚਾਹੀਦੀ ਹੁੰਦੀਆਂ ਅਗਰ ਕੋਈ ਇਦਾਂ ਦੀ ਇਨਵੈਸਟੀਗੇਸ਼ਨ ਨੂੰ ਹੈੱਡ ਕਰਦਾ ਹੈ, ਤਾਂ ਉਹ ਸਾਰਾ ਦੱਸਿਆ ਗਿਆ ਔਰ ਸਾਰਾ ਪੁਆਇੰਟ ਕੀਤਾ ਗਿਆ।
ਜੀ।
ਵੱਡੀ ਗੱਲ ਇਹ ਹੈ ਕਿ ਪ੍ਰਬੋਧ ਕੁਮਾਰ ਹੀ ਸਿੱਟ ਨੂੰ ਹੈੱਡ ਕਰਨਗੇ ਔਰ ਕੋਰਟ ਨੇ ਵੀ ਦੱਸਿਆ ਕਿ ਕਿਉਂ ਕਰਨਗੇ, ਕਿਉਂ ਕੋਰਟ ਨੇ ਉਹਨਾਂ ਦੇ ਨਾਮ ਨੂੰ ਦੁਬਾਰਾ ਵਿਚਾਰ ਕੀਤਾ, ਕਿਉਂਕਿ ਜਿਸ ਹਿਸਾਬ ਨਾਲ ਇਹ ਪੂਰੀ ਇਨਵੈਸਟੀਗੇਸ਼ਨ ਚੱਲੀ ਤਾਂ ਉਹਦੇ ਵਿੱਚ ਪ੍ਰਬੋਧ ਕੁਮਾਰ ਨੇ ਹੀ ਪਿਨ ਪੁਆਇੰਟ ਕੀਤਾ ਕਿ lawrence bishnoi ਦਾ ਜਿਹੜਾ ਇਹ ਹਿਰਾਸਤ ਵਿੱਚ ਇੰਟਰਵਿਊ ਸੀ ਖਰੜ 'ਚ ਹੋਇਆ ਹੈ। ਤਾਂ ਇਸ ਕਰਕੇ ਕੋਰਟ ਨੇ ਉਹਨਾਂ ਦੀ ਪ੍ਰਸ਼ੰਸਾ ਵੀ ਕੀਤੀ, ਸ਼ਲਾਘਾ ਵੀ ਕੀਤੀ ਹੈ ਔਰ ਇਸ ਕਰਕੇ ਉਹਨਾਂ ਨੂੰ ਕਿਹਾ ਕਿ ਕਿਉਂਕਿ ਤੁਸੀਂ ਸਾਰੇ ਇਹਦੇ ਵਾਕਿਫ ਹੋ ਇਸ ਸਾਰੀ ਜਾਂਚ ਤੋਂ ਤੇ ਤੁਸੀਂ ਹੀ ਕੰਟੀਨਿਊ ਕਰੋਗੇ। ਜੀ।
ਬਿਲਕੁਲ ਉਮੇਸ਼, ਬਹੁਤ ਧੰਨਵਾਦ। ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਦੱਸ ਦਈਏ ਕਿ ਪ੍ਰਬੋਧ ਕੁਮਾਰ 1988 ਬੈਚ ਦੇ ਆਈਪੀਐਸ ਅਧਿਕਾਰੀ, ਸਪੈਸ਼ਲ ਡੀਜੀ, ਤੇ ਉਹਨਾਂ ਦੇ ਵੱਲੋਂ ਹੀ ਆਪਣੀ ਜਾਂਚ ਦੇ ਵਿੱਚ ਇਹ ਖੁਲਾਸਾ ਕੀਤਾ ਗਿਆ ਕਿ lawrence bishnoi ਦੀ ਜੋ ਪੁਲਿਸ ਕਸਟਡੀ ਦੇ ਵਿੱਚ ਇੰਟਰਵਿਊ ਹੋਈ, ਉਹ ਸੀਆਈਏ ਸਟਾਫ ਖਰੜ ਦੇ ਵਿੱਚ ਹੁੰਦੀ ਹੈ। ਤਾਂ ਉਸ ਦਾ ਖੁਲਾਸਾ ਪ੍ਰਬੋਧ ਕੁਮਾਰ ਦੀ ਜਾਂਚ ਦੇ ਵਿੱਚ ਹੀ ਸਾਹਮਣੇ ਆਇਆ। ਪਰ ਪ੍ਰਬੋਧ ਕੁਮਾਰ ਹੁਣ ਕਿਉਂਕਿ ਰਿਟਾਇਰ ਹੋ ਰਹੇ ਨੇ 31 ਜਨਵਰੀ ਯਾਨੀ ਕਿ ਕੱਲ ਨੂੰ, ਤਾਂ ਇਸੇ ਦੇ ਵਿਚਾਲੇ ਚਰਚਾ ਇਹ ਸੀ ਕਿ ਇਸ ਮਾਮਲੇ ਦੇ ਵਿੱਚ ਨਵੀਂ ਸਿੱਟ ਦਾ ਗਠਨ ਹੋ ਸਕਦਾ ਹੈ ਜਾਂ ਇਸ ਜਾਂਚ ਦਾ ਮੁਖੀ ਕਿਸੇ ਹੋਰ ਨੂੰ ਬਣਾਇਆ ਜਾ ਸਕਦਾ ਹੈ। ਇਸ ਦੇ ਵਿੱਚ ਕਈ ਨਾਮ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਵੀ ਮੰਗੇ ਗਏ ਸੀ, ਪਰ ਹੁਣ ਜੋ ਸੈਂਟਰਲ ਪੈਨਲ ਦੇ ਨਾਮ ਸੀ ਉਸ ਦੇ ਵਿੱਚ ਪ੍ਰਬੋਧ ਕੁਮਾਰ ਹੀ ਅਜਿਹੇ ਸਪੈਸ਼ਲ ਡੀਜੀ ਨੇ, ਤੇ ਇਸ ਕਰਕੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਿੱਥੇ ਪ੍ਰਬੋਧ ਕੁਮਾਰ ਦੀ ਸ਼ਲਾਘਾ ਵੀ ਕੀਤੀ ਕਿ ਉਹਨਾਂ ਨੇ ਇਸ ਆਪਣੀ ਜਾਂਚ ਦੇ ਵਿੱਚ ਸਾਹਮਣੇ ਲਿਆਂਦਾ ਕਿ ਕਿੱਥੇ-ਕਿੱਥੇ lawrence bishnoi ਦੀ ਇੰਟਰਵਿਊ ਹੋਈ, ਕਿਵੇਂ-ਕਿਵੇਂ ਹੋਈ, ਕੌਣ ਅਧਿਕਾਰੀ ਸੀ, ਕਿਸ ਦੀ ਕੌਣ ਇਸ ਦੇ ਲਈ ਜ਼ਿੰਮੇਵਾਰ ਸੀ। ਤਾਂ ਹੁਣ ਪ੍ਰਬੋਧ ਕੁਮਾਰ ਹੀ ਇਸ ਸਿੱਟ ਦੀ ਅਗਵਾਈ ਕਰਨਗੇ, ਹੈੱਡ ਬਣੇ ਰਹਿਣਗੇ ਤੇ ਜਾਂਚ ਨੂੰ ਵੀ ਅੱਗੇ ਵਧਾਉਣਗੇ। ਵੱਡੀ ਖਬਰ ਹੈ ਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਹ ਨਿਰਦੇਸ਼ ਦਿੱਤੇ ਗਏ ਨੇ। ਦੱਸ ਦਈਏ ਕਿ lawrence bishnoi, gangster lawrence bishnoi ਜੋ ਸਿੱਧੂ ਮੂਸੇਵਾਲਾ ਕਤਲकांਡ ਦੇ ਵਿੱਚ ਮੁੱਖ ਮੁਲਜ਼ਮਾਂ ਦੇ ਵਿੱਚੋਂ ਇੱਕ ਹੈ, ਤੇ ਉਸ ਨੂੰ ਜਦੋਂ ਪੰਜਾਬ ਲਿਆਂਦਾ ਗਿਆ ਉਸ ਦੌਰਾਨ ਉਸ ਨੂੰ ਸੀਆਈਏ ਸਟਾਫ ਰੱਖਿਆ ਗਿਆ ਖਰੜ ਦੇ ਵਿੱਚ, ਜਿੱਥੇ ਉਸ ਦੀ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਹੋਈ ਸੀ। ਤਾਂ ਇਸ ਦਾ ਖੁਲਾਸਾ ਪ੍ਰਬੋਧ ਕੁਮਾਰ ਦੀ ਜਾਂਚ ਦੇ ਵਿੱਚ ਬਣੀ ਸਿੱਟ ਦੇ ਵੱਲੋਂ ਕੀਤਾ ਗਿਆ। ਤਾਂ ਹੁਣ ਕਿਉਂਕਿ ਪ੍ਰਬੋਧ ਕੁਮਾਰ ਜੋ ਸਪੈਸ਼ਲ ਡੀਜੀ ਨੇ ਉਹ ਰਿਟਾਇਰ ਹੋ ਰਹੇ ਨੇ 31 ਜਨਵਰੀ ਨੂੰ, ਇਸੇ ਨੂੰ ਲੈ ਕੇ ਚਰਚਾ ਇਹ ਸੀ ਕਿ ਇਸ ਮਾਮਲੇ ਦੇ ਵਿੱਚ ਨਵੀਂ ਸਿੱਟ ਦਾ ਗਠਨ ਕੀਤਾ ਜਾ ਸਕਦਾ ਹੈ ਜਾਂ ਮੁਖੀ ਨਵਾਂ ਬਣਾਇਆ ਜਾ ਸਕਦਾ ਹੈ। ਪਰ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਨੇ ਕਿ ਡੀਜੀ ਪ੍ਰਬੋਧ ਕੁਮਾਰ ਹੀ ਇਸ ਸਿੱਟ ਦੀ ਅਗਵਾਈ ਕਰਨਗੇ, ਮੁਖੀ ਰਹਿਣਗੇ ਤੇ ਉਹੀ ਜਾਂਚ ਨੂੰ ਅੱਗੇ ਵਧਾਉਣਗੇ।